ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਭਾਰਤੀ ਸੈਨਾ ਦੇ ਡਰੋਨ ਨੇ ਹਮਲਾ ਕੀਤਾ rawalpindi ਦੇ ਕ੍ਰਿਕਟ ਸਟੇਡੀਅਮ ਦੇ ਉੱਤੇ, ਜਿੱਥੇ ਕਿ ਅੱਜ ਪੀ ਐਸ ਐਲ ਦਾ ਮੈਚ ਵੀ ਹੋਣਾ ਸੀ ਰਾਤ ਨੂੰ, ਤੇ ਉੱਥੇ ਡਰੋਨ ਦੇ ਰਾਹੀਂ ਹਮਲਾ ਹੋਇਆ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਅਤੇ ਪੰਜਾਬ ਦੇ ਬਾਰਡਰ ਨੇੜੇ ਲੱਗਦੇ ਪਿੰਡ ਅਤੇ ਸ਼ਹਿਰ ਅਤੇ ਜ਼ਿਲ੍ਹੇ gurdaspur ਵਿੱਚ ਅੱਜ ਰਾਤ ਨੂੰ ਨੌ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਬਲੈਕ ਆਊਟ ਦੇ ਨਿਰਦੇਸ਼ ਦੇ ਦਿੱਤੇ ਨੇ। ਹਰ ਰੋਜ਼ ਬਲੈਕ ਆਊਟ ਹੋਵੇਗਾ। ਅਗਲੇ ਜਦੋਂ ਤੱਕ ਨਿਯਮ ਨਹੀਂ ਆਉਂਦੇ, ਅਗਲੀ ਅਨਾਉਂਸਮੈਂਟ ਨਹੀਂ ਹੁੰਦੀ, ਉਦੋਂ ਤੱਕ ਬਲੈਕ ਆਊਟ ਰਹੇਗਾ ਰਾਤੀ ਨੌ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ। ਤੇ ਇਸ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰ ਦਿਓ ਤਾਂ ਜੋ ਹਰ ਇਸ ਨੂੰ ਗੱਲ ਦਾ ਪਤਾ ਲੱਗ ਸਕੇ। ਬਲੈਕ ਆਊਟ 'ਚ ਕਰਨਾ ਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖਣੀਆਂ ਨੇ ਅਤੇ ਅੰਦਰ ਰਹਿਣਾ ਆ।